ਕੋਡੀ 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 ਹੈਲੋ ਹਾਂ ਹੈਲੋ ਜੀ ਨੰਦਾਲ ਪੂਰੀਆ ਬੋਲਦਾ ਹਾਂਜੀ ਹਾਂਜੀ ਅੱਗੇ ਅਸੀਂ ਸਾਡੇ ਨਾਲ ਬੋਲਦੇ ਆ ਬਾਬਾ ਰਤਨ ਦੇ ਸੇਵਾ ਕੇ ਟੈਮ ਬਣਾ ਰਹੇ ਹਾਂਜੀ ਤੇ ਇੱਕ ਤੁਹਾਡੇ ਬਾਰੇ ਵੀਡੀਓਜ਼ ਆਈਆਂ ਵਾ ਕਿ ਤੁਸੀਂ ਇੱਕ ਬੱਚੇ ਨੂੰ ਬਹੁਤ ਪ੍ਰਸ਼ੰਸਾ ਬਖਸ਼ਿਆ ਅਸ਼ਈ ਹਾਂਜੀ ਉਸ ਬੱਚੇ ਨਾਲ ਸੀ ਦੱਸ ਰਿਹਾ ਠੀਕ ਹੈ ਜੀ ਪੇ ਭਾਜੀ ਤੁਹਾਨੂੰ ਉਹ ਵੀਡੀਓ ਸੈਂਡ ਕਰਦੀ ਉਹਨੇ ਰਿਕਾਰਡਿੰਗ ਸੈਂਡ ਕਰਦੀ ਕੀ ਗੱਲ ਹੋਈ ਆ ਘਰੋਂ ਚੰਗਾ ਭਲਾ ਗਿਆ ਬੱਚਾ ਹਾਂਜੀ ਕੋਈ ਗੱਲ ਨਹੀਂ ਤੁਸੀਂ ਕਰ ਦੋ ਕਿੱਥੋਂ ਬੋਲਦੇ ਕਿੱਥੋਂ ਜੇ ਅਸੀਂ ਪਿੰਡ ਮਰਹਾਣਾ ਜ਼ਿਲ੍ਹਾ ਤਰਨਤਾਰਨ ਬਾਬਾ ਰਤਨਦੇਵ ਸੇਵਾ ਸੁਸਾਇਟੀ ਆਪਣੀ ਚਾਹਤੇ ਵੀਡੀਓ ਦੇਖਦੇ ਹੋਣਗੇ ਜਿਹੜੀਆਂ ਆਪਾਂ ਪੈਣਾ ਨੂੰ ਬਾਹਰੋਂ ਛੜਾਈ ਦਿਆਂ ਜਾਂ ਆਪਾਂ ਗੁજરા ਤੋਂ ਬੰਦੇ ਛੜਾਈਦੇ ਆ ਠੀਕ ਠੀਕ ਹੈ ਹਾਂਜੀ ਉਹ ਤੁਸੀਂ ਦੱਸ ਛੜਾਉਂਦੇ ਨਾ ਜਿਹੜੇ ਭਾਜੀ ਉਹ ਚੋਕੇ ਖੜੇ ਹੁੰਦੇ ਨਾ ਹਾਂ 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 ਉਹ ਹੀ ਉਹ ਹੀ ਤੇ ਇਹ ਤਾਂ ਬਈ ਇਹਦੇ ਵੀ ਡਿਸੀਜਨ ਲੋ ਉਹਦੇ ਤਿੰਨ ਮੁੰਡੇ ਰੈਂਡੇ ਸਜ ਕੇ ਨਾ ਬਾਰਾ ਬਾਰਾ ਸਾਲਾਂ ਦੇ ਕੋਈ ਦਾ ਨਾ ਕੋਈ ਅੱਖਾਂ ਦਾ ਕੋਈ ਗੱਲ ਨਹੀਂ ਆ ਆਪਾਂ ਉਹਨਾਂ ਉਹ ਗਲਤਤਾ ਤੋਂ ਉਹਨਾਂ ਤੇ ਵੀ ਆਪਾਂ ਇੱਥੇ ਲਗਾ ਗਏ ਹਨਾ ਪਰ ਬੱਚਾ ਖੁਦ ਨੌਸਾ ਦਾ ਬੱਚਾ ਵਾ ਉਹ ਤੁਹਾਡੇ ਤੇ ਅਲੀਗੇਸ਼ਨ ਲਾ ਰਿਆ ਵਾ ਕਿ ਮੇਰੇ ਤੇ ਬੰਦੇ ਨੇ ਨਾਲ ਕੁੱਟਿਆ ਨਾਲੇ ਮੇਰੇ ਮੂੰਹ ਤੇ ਗੋਹਾ ਪਾਇਆ ਨਾਲੇ ਮੈਨੂੰ ਇੰਜੈਕਸ਼ਨ ਲਾਇਆ ਨੱਚੇ ਦੀ ਤੇ ਇਹ ਤੁਹਾਡੇ ਤੇ ਅਲੀਗੇਸ਼ਨ ਲਾ ਰਿਆ ਵਾ ਕਿਹੜਾ ਕੋ ਮੇਰੇ ਨਾਲ ਸੁਣੋ ਭਾਜੀ ਚਲੋ ਕੋਈ ਲਾਉਣ ਤੋਂ ਬੱਚਾ ਵਾ ਜੋ ਮਰਜ਼ੀ ਕਰਾ ਸਕਦੇ ਤੋ ਨਾ ਪਰ ਜਿਹੜੀ ਉਹਨਾਂ ਦੇ ਆਪਾਂ ਤੁਰੇ ਘਰੋਂ ਮਤਲਬ ਜੋ ਗਿਆ ਚੰਗਾ ਭਲਾ ਗਿਆ ਤੁਰ ਕੇ ਗਿਆ ਨਾ ਠੀਕ ਆ ਕਿੱਟ ਬਾਈ ਮਤਲਬ ਨਾਲ ਠੀਕ ਤੁਹਾਡਾ ਨਾ ਆ ਨਾਲ ਉਹਦੇ ਉਹਦਾ ਪਾਪਾ ਨਾਲ ਉਹ ਜਿੰਨਾ ਲੈ ਜਾਂਦੇ ਉਹ ਵੀ ਨਾਲ ਹਨਾ ਠੀਕ ਆ ਬੱਚਾ ਤੁਰ ਕੇ ਜਾਂਦਾ ਵਾ ਬੱਚਾ ਹੁਣ ਵੀ ਤੁਰਦਾ ਘਰ ਹਸਪੀਟਲ ਦੀ ਤੁਰਦਾ ਪਰ ਉਹ ਕਾਹਦੀ ਤਰਫ ਠੀਕ ਆ ਜੀ ਪਰ ਉਹ ਦੋ ਜਣੇ ਉਹ ਘਰ ਪਾਜੀ ਘਰੋਂ ਤੁਰ ਲੱਗਾ ਮਤਲਬ ਨਾ ਮਤਲਬ ਘਰੋਂ ਤੁਰ ਕੇ ਗਿਆ ਤਾਂ ਜੇ ਕੋਈ ਕੋਈ ਸੀਸੀਟੀਵੀ ਹੈਗਾ ਮੈਂ ਤੁਹਾਡੇ ਕੋਲ ਜਿਹੜੇ ਬੱਚੇ ਨੂੰ ਉਹਦੇ ਫਾਦਰ ਨੇ ਕੁੱਟਿਆ ਗਿੰਦੇ ਉਹ ਵੀ ਹੋਣਾ ਮੇਰੇ ਸਾਹ ਚ ਜੇ ਹੈਗਾ ਮੈਂ ਤੁਹਾਡੇ ਕੋਲ ਕੋਈ ਸੀਸੀਟੀਵੀ ਹੈਗੀ ਹੈ ਤੁਹਾਡੇ ਕੋਲ ਜਿਹੜੇ ਡੈਡ ਨੇ ਕੁੱਟਿਆ ਵਾ ਠੀਕ ਹੈ ਜੀ ਤੇ ਕੋਈ ਗੱਲ ਨਹੀਂ ਆਪਾਂ ਡੈਡ ਨੂੰ ਉਹਦੇ ਨੂੰ ਫਿਰ ਉਹਦੇ ਤੇ ਕਾਰਵਾਈ ਕਰਾਵਾਂਗੇ ਉਹਦੇ ਉਹਨੇ ਜਾ ਕੇ ਰੋੜ ਕੁੱਟਿਆ ਕਹਿੰਦੇ ਆਪਣੇ ਇਸੇ ਥੋੜਾ ਕੁੱਟਿਆ ਪੱਕਾ ਕਿਹੋ ਜੰਗਾ ਬੋ ਲੱਗਿਆ ਮੰਨ ਲਓ ਬੱਚਾ 9 ਸਾਲ ਦਾ ਬੱਚਾ ਕਹਿ ਰਿਹਾ ਵਾਰ-ਵਾਰ ਉਹ ਟਰੋਮਾ ਦੇ ਵਿੱਚ ਆ ਮਤਲਬ ਕਿ ਉਹ ਬੱਚਾ ਹੋ ਸਕਨੇ ਚਾਹ ਬੱਚਾ ਵਾਰ-ਵਾਰ ਤੁਹਾਡਾ ਨਾਮ ਲੈ ਰਿਹਾ ਵਾ ਫਾਈਲ ਰਿਕਾਰਡ ਨੂੰ ਬੱਚਾ ਲੈ ਰਿਹਾ ਹਾਂ ਬੱਚੇ ਦਾ ਜਦੋਂ ਮੰਨ ਲਓ ਇੱਥੋਂ ਗਿਆ ਚੰਗਾ ਭਲਾ ਨੂੰ ਪੁੱਛਿਆ ਕਿ ਕਿੱਦਾਂ ਤੂੰ ਠੀਕ ਹੈ ਨਾ ਕੋਈ ਗੱਲ ਜਾਗੇ ਗੱਲ ਵਾਗ ਨਾ ਵੇ ਹਾਂਜੀ ਤੇ ਕੋਈ ਤੇ ਵੀ ਕੋਈ ਜਾਨ ਬੱਚੇ ਦੀ ਮਤਲਬ ਕਿ ਬੱਚੇ ਦੇ ਤੇ ਬਿਆਨ ਚਲੋ ਤੁਸੀਂ ਲੈ ਲੈਂਦੇ ਮੰਨ ਲਿਆ ਲੈ ਪਰ ਉਹਦੇ ਤਰੀਕ ਤੇ ਜਿਆਦੇ ਨਿਸ਼ਾਨ ਤਾਂ ਆ ਆ ਇਹਨੇ ਜਿਆਦੇ ਬੁਰੇ ਹਤਾਂ ਤੇ ਕਰਾ ਤੇ ਬੱਚਾ ਤੁਸੀਂ ਕਿਦਨ ਭੇਜਿਆ ਪਹਿਲਾਂ ਇਸ ਪਰਿਵਾਰ ਨੂੰ ਕਿਦਨ ਬਚਾ ਦਿੱਤਾ 10 ਤਰੀਕ ਨੂੰ 10 ਤਰੀਕ ਨੂੰ ਦਿੱਤਾ ਹਾਂਜੀ ਇਹਦੇ ਨਿਸ਼ਾਨ ਤੇ ਬਹੁਤ ਛਾਣੇ ਬੱਚੇ ਦੇ ਮੰਜੀ ਤੇਰੇ ਨਿਸ਼ਾਨ ਬਹੁਤ ਪੁਰਾਣੇ ਨੇ ਨਿਸ਼ਾਨ ਪਨੇ ਕਿਹੜੇ ਆ ਮਨ ਲਾ ਕਿ ਜਿਹੜੇ ਜਿਹੜੇ ਕੁੱਤੇ ਆ ਵਾ ਜਿਹੜੇ ਮੋਹ ਦੇ ਨਿਸ਼ਾਨ ਆ ਉਹਦੀ ਚਿੱਤਰੇ ਦੇ ਮਗਰ ਲੇ ਬਨੇ ਨਿਸ਼ਾਨ ਆ ਚਿੱਟੜਾਂ ਦੇ ਨਿਸ਼ਾਨ ਆ ਪੈਰਾਂ ਦੇ ਨਿਸ਼ਾਨ ਆ ਉਹ ਮਨ ਪਰਸੋਂ ਦੇ ਨਹੀਂ ਆ ਉਹ ਪੁਰਾਣੇ ਨੇ ਬਹੁਤ ਉੱਤੇ ਕੁੱਤੇ ਬਹੁਤ ਮੋਟਾ ਸਿੱਕਰ ਆਇਆ ਵਾ ਉਸ ਮੋਟਾ ਸਿੱਕਰ ਇੱਕ ਦਿਨ ਚ ਨਹੀਂ ਆਉਂਦਾ ਦੋਆਂ ਦਿਨਾਂ ਚ ਨਹੀਂ ਆਉਂਦਾ ਅੱਛਾ ਹਾਂ ਉਹ ਵੀ ਵੀਡੀਓ ਤੁਹਾਨੂੰ ਦਿਖਾਵਾਂਗੇ ਭਾਜੀ ਉਹਦੀ ਕਿਹੜੀ ਚਿੱਤਰੇ ਆ ਕੋਈ ਬਾਤ ਆ ਤੁਹਾਨੂੰ ਦੱਸਾਈ ਨਾ ਦੱਸ ਹਾਂ ਨਹੀਂ ਤੁਸੀਂ ਕਹਿੰਦੇ ਨਾ ਬੱਚੇ ਦਾ ਡੈਡ ਮੈਂ ਬੱਚਾ 10 ਕਿਲੋ ਸੋਧਿਆ ਉਧਰ ਆ ਵੀਰੇ ਉਧਰ ਆ ਬੱਚਾ ਤੁਸੀਂ ਕਿੱਧਰ ਲੈ ਗਏ ਉਹਦੇ ਘ ਅੱਛਾ ਇਹ ਕਿਰੋ ਕਿਦਾਂ ਲੈ ਕੇ ਦਸੋ ਪੱਕਾ ਲੈ ਕੇ ਅੱਛਾ ਤੇ ਦਾਤਰੀ ਕਿਹਨੂੰ ਲੈ ਕੇ ਦਾਤਰੀ ਆ ਪਰ ਤੁਹਾਡੇ ਲਈ ਦੇ ਨਾਲ ਮੈਂ ਦਾਤਰੀ ਨੂੰ ਤੁਸੀਂ ਲੈ ਕੇ ਆਏ ਜੀ ਠੀਕ ਹੈ ਜੀ ਤੇ ਪਰ ਵੀਰੇ ਤੁਸੀਂ ਸਾਡੇ ਨਾਲ ਮੈਂ ਗੱਲਾਂ ਨਾਲ ਸਹਿਮਤ ਹਾਂ ਠੀਕ ਹੈ ਜੀ ਪਰ ਬੱਚੇ ਜਿਹੜੇ ਸਰੀਰ ਤੇ ਨਿਸ਼ਾਨ ਹਨ ਉਹ ਦਾਤਰੀ ਤੋਂ ਪਹਿਲਾਂ ਦੇ ਦਈਏ ਅੱਛਾ ਜੀ ਦਾਤਰੀਆਂ ਸੱਟਾਂ ਨਹੀਂ ਆ ਬੱਚੇ ਦੀ ਠੀਕ ਜੀ ਜੀ ਚਲੋ ਹੁਣ ਮੇਰਾ ਭਰਾ ਦਿਨ ਵਿੱਚ ਹਾਂਜੀ ਸੁੰਦਰ ਗੰਗਾਂ ਤੁਹਾਨੂੰ ਨੰਬਰ ਆਇਆ ਮੇਰੇ ਸਾਡੇ ਬਨੇ ਸਰਕਲ ਹੈਗੇ ਆ ਨੰਬਰ ਤੁਹਾਨੂੰ ਪਤਾ ਮੇਰੇ ਹੀ ਜਾਂਦਾ ਹੁੰਦਾ ਜਦੋਂ ਕੋਈ ਕੰਮ ਹੋਵੇ ਮੈਂ ਫੇਰ ਵੀ ਕਿੰਨੇ ਦਿੱਤਾ ਨੰਬਰ ਕੋਈ ਨਾ ਪਿੱਰੇ ਤਾਨੂੰ ਕੱਢਾ ਹੁਣ ਮੈਂ ਨਾਂ ਤੇ ਦੱਸ ਨਹੀਂ ਸਕਦਾ ਕੰਮ ਬਣਾ ਚਲੋ ਸਾੜੀਆਂ ਨਾਂ ਤੇ ਮੈਂ ਤਾਂ ਲੋ ਇੱਕ ਗੱਡਾ ਮੰਨ ਕੇ ਚਲੋ ਤੁਹਾਡਾ ਬੇਟਾ ਕੋਈ ਐਡਾ ਕੁੱਤੇ ਤੇ ਕਿਦਾਂ ਇਹ ਦਿਨ ਚੱਲੋਗੇ ਕੋਈ ਨਹੀਂ ਕੋਈ ਨਹੀਂ ਪੈਸੇ ਨੇ ਪ੍ਰੂਫ ਦਿਖਾਵਾਂਗੇ ਸਾਰੇ ਜਿਹੋ ਤਨ ਪ੍ਰੂਫ ਚਾਹੀਦੇ ਆ ਤੁਹਾਨੂੰ ਮਿਲ ਜਾਣਗੇ ਕੋਈ ਗੱਲ ਨਹੀਂ ਐਸਐਸਸੀ ਡਾਕਟਰ ਆਜੋ ਸਵੇਰੇ ਆਪਾਂ ਆ ਦੇਖ ਲਾਂਗੇ ਕਿਹੜੇ ਦੂਰ ਜੇ ਤੂੰ ਇਦਾਂ ਵੇ ਲੋ ਫਿਰ ਤੂੰ ਇੱਥੇ ਜਾਣਾ ਨਹੀਂ ਐਸਾ ਸਭੀ ਤੇ ਤੂੰ ਹੀ ਜਾਣਾ ਨਹੀਂ ਜਾਣਾ ਉੱਥੇ ਆ ਜਿਓ ਨਾ ਤੁਸੀਂ ਉੱਥੇ ਆ ਜੇ ਤੇ ਤੁਸੀਂ ਜੇ ਆਪੇ ਕਰੀਆ ਜੇ ਤੂੰ ਇੱਥੇ ਵੀ ਰਹਿਣਾ ਤੇ ਉੱਥੇ ਕਾਰਵਾਈ ਹੋਊਗੀ ਇਹਨਾਂ ਨੂੰ ਫਿਰ ਮੈਂ ਉਸ ਤੋਂ ਘਰੇ ਥੁੜੀ ਹੋਂ ਦੇਣਾ ਬੱਚੇ ਤੇ ਤੂੰ ਠੱਠਾ ਲੱਗਿਆ ਵਾ ਚਾਹੇ ਤੂੰ ਹੀ ਲੈਂਿਆ ਮੰਨ ਲਿਓ ਤੁਸੀਂ ਇਹਨਾਂ ਤੇ ਅਲੀਗੇਸ਼ਨ ਲਾ ਰਹੇ ਕਿ ਬੱਚੇ ਤੁਹਾਡੇ ਕੋਲ ਜੇ ਪ੍ਰੂਫ ਹੈਗੇ ਤੇ ਠੀਕ ਹੈ ਨਹੀਂ ਤੇ ਬੱਚੇ ਦੇ ਬਿਆਨ ਦੇ ਅਕੋਰਡਿੰਗ ਤੁਹਾਡੇ ਤੇ ਵੀ ਕਾਰਵਾਈ ਕਰਨਗੇ ਹੋ ਅੱਛਾ हां बच्चे ਜਿਹੜੇ ਮੈਂ ਕਹਿੰਦਾ ਉਹ ਸਾਰੇ ਜਿਹਨਾਂ ਨੇ ਮੈਨੂੰ ਜਾਨ ਮੈਗਦਾ ਨਹੀਂ ਤੁਸੀਂ ਅਮਾਦਾ ਦੇ ਵੇਟ ਕਰੋ ਉੱਥੇ ਜਿਹੜੇ ਮੁੰਡੇ ਨੇ ਵੀਡੀਓ ਬਣਾ ਕੇ ਪਾਈ ਨਾ ਉਹ ਵੀ ਤੁਹਾਡੇ ਤੁੰਡਾ ਗਿਨੇ ਪਾਈ ਹੈ ਉਹ ਵੀ ਤੁਹਾਡੇ ਕੋਲ ਆਈਗਾ ਇਹ ਸਾਡਾ ਨੰਬਰ ਵਾ ਤੁਹਾਡਾ ਨੰਬਰ ਮੈਂ ਸੇਵ ਕਰ ਦੇਣਾ ਤੁਹਾਡੇ ਕੋਲ ਕੋਈ ਹੈਗਾ ਵਾ ਤੁਹਾਡੇ ਕੋਲ ਕੋਈ ਬੂਟ ਹੈਗਾ ਵਾ ਬੱਚੇ ਦਾ ਕੋਈ ਗੱਲ ਤੁਸੀਂ ਦੋ ਜੇਕਰ ਬੱਚੇ ਦੇ ਪਿਓ ਨੇ ਉਹਨੂੰ ਕਟਿਆਲਾ ਤੇਰਾ ਪਾ ਬੱਚੇ ਦੇ ਪਿਓ ਉਹਨੂੰ ਤੁਹਾਡੇ ਸਾਹਮਣੇ ਆਉਂਦੇ ਤੇ ਕਾਰਵਾਈ ਹੋਊਗੀ ਕਾਰਵਾਈ ਹੋਣੀ ਆ ਜਾਹੇ ਡਾਕੀ ਤੇ ਹੋ ਗਈ ਜੇਕਰ ਤੁਸੀਂ ਗਲਤਾਂ ਤੇ ਜੇਕਰ ਬੱਚੇ ਦਾ ਪਿਓ ਗਲਤ ਆ ਉਹਦੇ ਤੇ ਹੋ ਗਈ ਤੇ ਕਾਰਵਾਈ ਤਾਂ ਹੋਣੀ ਪਈ ਜਾਂਦੀ ਹੈ ਕਿਉਂਕਿ ਬੱਚਾ ਬਹੁਤ ਹੀ ਜ਼ਿਆਦਾ ਪਟਿਆਵਾ ਬੱਚਾ ਤੁਹਾਡਾ ਨਾਂ ਲੈ ਰਿਹਾ ਵਾਰ-ਵਾਰ ਤੁਹਾਡਾ ਨਾਂ ਸਾਡਾ 9 ਸਾਲ ਦਾ ਬੱਚਾ ਝੂਠ ਨਹੀਂ ਬੋਲਦਾ ਠੀਕ ਠੀਕ ਹਾਂ ਤੁਹਾਡਾ ਪਿੰਡ ਦਾ ਡਾਕਾ ਤੁਹਾਡੇ ਵਿਰੁੱਧ ਬੋਲ ਰਿਹਾ ਪਿੰਡ ਕਿਹੜੇ ਪਤਾ ਗੱਲ ਕੀ ਹੁੰਦੀ ਹੈ ਕੋਣ ਤੁਸੀਂ ਕਬੱਡੀ ਪਲੇ ਰਹੀ ਨੇ ਮਹਾਨ ਕਬੱਡੀ ਪਲੇਅਰ ਜੇ ਮੈਂ ਤੁਹਾਡੀਆਂ ਖੁੱਦ ਜਿਹੀਆਂ ਗੇਮਾਂ ਵੇਖਦੇ ਰਹਿਆ ਹਾਂ ਤੁਹਾਡੀ ਰਿਸਪੈਕਟ ਕਰਦੇ ਆ ਕਿੱਦਾਂ ਤੁਸੀਂ ਹਲੇ ਮੀਨਾ ਕਬੱਡੀ ਕਰਦੇ ਆ ਤੇ ਕਿਰਿਆ ਗਲਤੀ ਜਿਹਨੀ ਜਿਹੜੀਆਂ ਨਮੋਟ ਗਈ ਤੇ ਅੱਜ ਇਹ ਗਲਤੀ ਨਹੀਂ ਕੀਤੀ ਆ ਪਰ ਕਾਂਡ ਆ ਵੀ ਆਪਣਾ ਵੀ ਸਬੂਤ ਦਿਖਾਉਣ ਹੈ ਉਹ ਵੀ ਆ ਵੀ ਨੂੰ ਕੁੱਟਿਆ ਇੱਥੇ ਕੁੱਟਿਆ ਇੱਥੇ ਮਾਰਿਆ ਬੱਚੇ ਦੀ ਬੱਚੇ ਦੀ ਸਟੇਟਮੈਂਟ ਆ ਬੱਚੇ ਨੂੰ ਜੋ ਮਰਜ਼ੀ ਦਿਖਾ ਲੋ ਪੜਾ ਲੋ ਬੱਚੇ ਨੇ ਕਿਹਾ ਵਾ ਕੋਈ ਗੱਲ ਨਹੀਂ ਖਣਾ ਮਾਲੂ ਆ ਮੈਂ ਤੁਹਾਨੂੰ ਸਮਝਾ ਲਿਆ ਮਾਲੂ ਤਾਂ ਤੁਸੀਂ ਮਿਲ ਆਪੇ ਤੁਹਾਡੀ ਕੰਮ ਸੇਵਾ ਦਾ ਨਾ ਠੀਕ ਨਹੀਂ ਉਹਦੀ ਹੈ ਗੱਲ ਸੇਵਾ ਦਾ ਪਰ ਹਣ ਮਾਲੋ ਵੀ ਤਾਂ ਨੂੰ ਦੇ ਤਾਂ ਨਾ ਤੁਹਾਨੂੰ ਪਤਾ ਨਾ ਸਾਨੂੰ ਪਤਾ ਨਾ ਬੱਚੇ ਨੇ ਕੀ ਕੀ ਪੜਾਇਆ ਕਿ ਨਹੀਂ ਪੜਾਇਆ ਪਰ ਪ੍ਰੂਫ ਜਿਹੜੇ ਮਾਲਕ ਹਣ ਕਹਿੰਦਾ ਮੈਂ ਇਹ ਬੱਚਾ ਤਾਂ ਰੋਟਾ ਪੜਾ ਗਿਆ ਵਾ ਬੱਚਾ ਫਿਰ ਕੀ ਗਿਆ ਜਿਹੜੇ ਪ੍ਰੂਫ ਤੁਸੀਂ ਦੇ ਗਿਆ ਵਾ ਸੱਚੀ ਮੇਰੀ ਗੱਲ ਆ ਅੱਜ 4 ਬੱਜੇ ਆ ਤੁਸੀਂ ਅੱਜ ਕੋਈ ਵੀ ਤੁਹਾਡੇ ਕੋਲ ਪ੍ਰੂਫ ਹੈਗਾ ਨਾ ਕੋਈ ਵੀ ਪ੍ਰੂਫ ਹੈਗਾ ਤੁਸੀਂ ਸਾਨੂੰ ਦੇ ਸਕਦੇ ਜੇ ਪ੍ਰੂਫ ਠੀਕ ਹੈ ਜੀ ਨਹੀਂ ਸੁਭਾਸੀਂ ਫਿਰ ਆਪਣੇ ਮਤਲਬ ਕਿ ਕਾ ਕਾਰ ਵੀ ਕਰਵਾਵਾਂਗੇ ਦੀ ਮਹਾਰਾਣੀ ਤੋਂ ਵੀ ਮਹਾਰਾਣੀ ਤੋਂ ਮਹਾਰਾਣੀ ਤੋਂ ਬੋਲਦਾ ਮੈਂ ਬਾਬਾ ਰਤ ਦੇਵ ਤੇ ਬਸ ਸੈਟੀ ਤੋਂ ਬੋਲਦਾ ਠੀਕ ਆ ਵੀਰ ਮੇਰੇ ਇੱਕੋ ਬੇਨਤੀ ਆ ਮੇਰਾ ਵੀਰ ਹਨਾ ਕੋਈ ਫਰਮਾਇਸ਼ ਨਹੀਂ ਆ ਪਾਈ ਕੋਈ ਪੁੱਛਣਾ ਕਰੀ ਠੀਕ ਆ ਬਿਲਕੁਲ ਜੇ ਤੂੰ ਸੱਚਾ ਵਾ ਮੇਰਾ ਵੀਰ ਮੈਂ ਤੇਰਾ ਦੋਸਤ ਮੰਨੀ ਹੈਗਾ ਜੇ ਤੂੰ ਸੱਚਾ ਵਾ ਤੂੰ ਆਪਣਾ ਸਬੂਤ ਦੇ ਦੇ ਕਿ ਵੀਰੇ ਮੈਂ ਆ ਸੱਚਾ ਹਾਂ ਤੇ ਮੈਂ ਇਸ ਪ੍ਰੋਮੋਸ਼ਨ ਮੇਰਾ ਵੀਰ ਹਨਾ ਕੋਈ ਮਨ ਨਹੀਂ ਨਹੀਂ ਆ ਜੇਕਰ ਤੂੰ ਸੱਚਾ ਵਾ ਤੇਰਾ ਇਹੀ ਦੋਸਤ ਮੰਨੀ ਹੈਗਾ ਤੂੰ ਆਪਣਾ ਪ੍ਰੂਫ ਦੇ ਦੇ ਕਿ ਵੀਰੇ ਮੈਂ ਸੱਚਾ ਵਾਂ ਤਾਂ ਆ ਪ੍ਰੂਫ ਦਿਖਾ ਦੇ ਬੱਚਾ ਤਰੋ ਤੇ ਬੋੜਿਆ ਵਾ ਮੇਰੇ ਉਹ ਗੱਲ ਬਹੁਤ ਹੋ ਜਾਣੀ ਹੈ ਤੇ ਗੇਮ ਵੀ ਗੇਮ ਤੇ ਵੀ ਤੇ ਤੇ ਅਸਰ ਪੈਣਾ ਵਾ ਬਾਹਰ ਅੰਦਰ ਵੀ ਛੱਡਣਾ ਜਾਣਾ ਪਰ ਮੈਂ ਨਹੀਂ ਚਾਹੁੰਦਾ ਕਿ ਕੋਈ ਹੋਣਾ ਹਰ ਕਬੱਡੀ ਪਲੇਅਰ ਨਜ਼ਾਇਦੇ ਟੈਕ ਕਰੇ ਉਹਦੇ ਪਾਈ ਠੀਕ ਹੈ ਮੰਨਦਾ ਨਹੀਂ ਗੱਲ ਕੋਈ ਛੱਕੇ ਜੋ ਸਹੀ ਹੋ ਜੋ ਕਹਿੰਦੇ ਠੀਕ ਆ ਪਰ ਇਹ ਤੇ ਅੱਗੇ ਇੱਕ ਪਰਖੇ ਇੱਕ ਪੱਖ ਰੱਖ ਕੇ ਮੰਨ ਲਓ ਵੀਡੀਓ ਪਾ ਦੀ ਕੀ ਇਹ ਨਾ ਠੀਕ ਹੈ ਤੁਹਾਡੀ ਤੁਹਾਡੀ ਰਿਕਾਰਡਿੰਗ ਨਹੀਂ ਨਾ ਟੱਟ ਨਾਲ ਬਾਹਰ ਗੱਲ ਕਰ ਰਹੇ ਹਨ ਇਹ ਤੁਹਾਡਾ ਸਾਰੀ ਰਿਕਾਰਡਿੰਗ ਗਲ ਰਿਕਾਰਡ ਹੋ ਰਹੀ ਹੈ ਮੈਂ ਤੁਹਾਡੇ ਵਿਰੁੱਧ ਕਾਰਵਾਈ ਨਹੀਂ ਕੀਤੀ ਇਸੇ ਕਰਕੇ ਪਹਿਲਾਂ ਮੰਨੇ ਨੂੰ ਪੁੱਛਿਆ ਜਾਂਦਾ ਜੀ ਲੋਕ ਕੀ ਕਰ ਰਹੀ ਆ ਹਾਂ ਪਰ ਜਿਹੜੀ ਗੁਰਪਾਣੀ ਵੀਡੀਓ ਪਾਈ ਆ ਮੰਨ ਲਓ ਮੇਰੇ ਗੱਲ ਸੁਣੋ ਨਾ ਉਹ ਗੁਰਪਾਜ ਸਿੰਘ ਨਹੀਂ ਪਾਈ ਸਾਡੇ ਕੋਲ ਉਹ ਗੁਰਪਾਜ ਸਿੰਘ ਵੀਡੀਓ ਪਾਈ ਹੋਈ ਹੈ ਤੁਸੀਂ ਕਿਵੇਂ ਪਾਈ ਗੁਰਪਾਣੀ ਵੀਡੀਓ ਪਤਾ ਨਹੀਂ ਨਾ ਗੁਰਪਾਜ ਕੱਲ੍ਹ ਦੀ ਪਾਈ ਆ ਮੈਂ ਆਪਣੇ ਚੈਨਲ ਤੇ ਅੱਜ ਪਾਈ ਆ ਉਹ ਵੀ ਜਦੋਂ ਬੱਚੇ ਨੇ ਬਿਆਨ ਦਿੱਤੇ ਉਹ ਪਾਈ ਆ ਤੇ ਹੁਣ ਮੇਰਾ ਵੀਰ ਜੇਕਰ ਤੂੰ ਸੱਚਾ ਵਾ ਮੇਰਾ ਵੀਰ ਤੇ ਤੂੰ ਆਪਣਾ ਕੋਈ ਪ੍ਰੂਫ ਦੇ ਦੇ ਉਹ ਬਾਈ ਚੈਨਲ ਤੇ ਨਹੀਂ ਵੀ ਪਾ ਸਕਦੇ ਬਿਨਾ ਪੋਸਟ ਵੀ ਲੈਂਦੇ ਹੋ ਐਸੇ ਬੱਚਾ ਖੁਦ ਬਿਆਹ ਦੇ ਰਿਹਾ 9 ਸਾਲ ਦਾ ਹੋਈ ਨੀ ਬੜੇ ਜਾਨਾ ਵੀ ਰਾਜ ਬੜੇ ਚੈਨਲਾਂ ਨੇ ਹੋਣਾ ਜੇ ਮੇਰਾ ਵੀਰ ਤੂੰ ਸੱਚਾ ਵਾ ਤੇ ਪ੍ਰੂਫ ਦੇ ਦੇ ਨਹੀਂ ਤੇ ਮੇਰਾ ਵੀ ਤੇਰੀ ਗੇਮ ਵੀ ਖਰਾਬ ਹੋ ਜਾਣੀ ਆ ਠੀਕ ਆ ਮੈ ਚੰਗਾ ਨਹੀਂ ਲੱਗਦਾ ਹਨਾ ਆਪਾਂ ਭਰਾ ਵਾ ਚੰਗੇ ਬਣੇ ਤਾਂ ਕਿ ਕਬੱਡੀ ਪਲੇਅਰ ਤਾਂ ਕਿ ਬਹੁਤ ਘੱਟ ਲੋਕ ਆਉਂਦੇ ਆ ਕਿ ਨਸ਼ੇ ਆ ਜਾਂਦੇ ਆ ਜਿਆਦਾ ਕੇਮਾਂ ਲੱਗਦੇ ਬਹੁਤ ਘੱਟ ਲੋਕ ਆਉਂਦੇ ਆ ਇਹ ਫਿਰ ਤੁਹਾਡੇ ਬੰਨੇ ਪੱਖ ਦੀ ਸੁਣੀ ਜਿੰਦੀ ਹੁੰਦੀ ਨਾ ਤੁਸੀਂ ਕਿਉਂਕਿ ਵੀਡੀਓ ਪਾੜੀ ਚੁਈ ਜਾਂਦੇ ਆਂ ਇਹ ਆਪ ਦੇ ਚੈਨਲ ਆ ਬਾੜਿਆਂ ਨੇ ਪਰ ਮੈਂ ਨਹੀਂ ਪਾਈ ਤੁਹਾਡੇ ਕਿੰਨੋਂ ਕਿਸੇ ਨੇ ਭਾਈ ਮੇਰੇ ਕੋਲ ਵੀ ਵੀਡੀਓ ਆਈ ਆ ਤੇਰੇ ਕੋਲ ਦੀ ਮੈਨੂੰ ਕਾਰੇ ਪਤਾ ਲੱਗਾ ਜਿੰਨੇ ਕਲਾਈ ਆ ਇਹਨੂੰ ਤਾਂ ਮਿਲਾਂ ਠੀਕ ਆ ਉਹਨਾਂ ਨਾਲ ਗੱਲ ਕਰਾਂਗੇ ਨਾਲ ਨੂੰ ਉਹਨੂੰ ਕਿਹਾ ਇਹ ਉਹਨਾਂ ਤਰ੍ਹਾਂ ਸਾਚ ਜਿਆਦਾ ਨਹੀਂ ਬੋਲ ਜਿਹਨੂੰ ਵਿਖਾ ਗਏ ਠੀਕ ਆ ਜਿਹੜੇ ਤੁਸੀਂ ਦਿਖਾਓ ਤੁਸੀਂ ਮੈਨੂੰ ਭੇਜੋ ਨੰਬਰ ਵਾ ਭੇਜੋ ਬੱਚੇ ਦੇ ਪਿਓ ਦੇ ਕਰਾਈ ਹੋ ਮੈਂ ਤਾਂ ਮੇਰੇ ਥੋੜਾ ਜਿਹੰਦੇ ਬੱਚੇ ਦੇ ਪਿਓ ਦਾ ਮਤਲਬ ਤੇ ਗੱਲ ਮੇਰੀ ਮੈਂ ਤਾਂ ਦੱਸਾਂ ਜੋ ਬੱਚੇ ਕਰਤੂਤਾਂ ਆ ਹਰੇ ਬੱਚੇ ਬੱਚੇ ਦੀਆਂ ਕਰਤੋਤਾ ਚਲੋ ਕੀ ਕਰ ਲਿਆ ਉਹ ਬੱਚੇ ਨੇ ਜਿਹੜੇ ਵੀ ਆਪਾਂ ਇੰਨਾ ਜਿਆਦਾ ਕੋਟਾ ਤੋ ਇਹ ਕਿੱਥੇ ਬਿਠਾ ਕੇ ਸੋਚੇ ਹੋਗੇ ਇਹਨੇ ਕੀਤਾ ਉਹ ਤੱਕਰ ਹੋਣਾ ਤੁਸੀਂ ਦੱਸ ਦੋ ਕਿ ਕੀ ਗੱਲ ਹੋਈ ਆ ਕਿਉਂਕਿ ਦੁਨੀਆ ਪਰੇ ਤੋਂ ਬੱਧੀ ਆਹੀ ਆ ਆਪਣਾ ਵੀਡੀਓ ਹੈ ਇਹ ਬੰਦੇ ਨੇ ਤੇ ਰਿਕਾਰਡੀਆਂ ਵੀ ਹੈਗੀਆਂ ਠੀਕ ਆ ਇਹ ਬੰਦੇ ਤੋਂ ਜਿਹੜਾ ਮਾਲੋ ਗੁੰਡਵਾਸਾ ਮਾ ਸਾਡੇ ਕੰਨ ਚ ਲੱਗੇ ਠੀਕ ਆ ਹਾਂਜੀ ਨਗਰ ਤੋਂ ਕਿੰਨੀ ਆਉਂਦੇ ਤੇ ਜਿਹੜਾ ਆ ਵਾ ਪਰੇ ਕੈਮਰੇ ਲੱਗੇ ਕਿਹੜਾ ਆ ਆਪਣੇ ਉੱਪਰ ਸੱਕੇ ਨਹੀਂ ਹਾਂ 2 ਘੰਟੇ ਕੁੱਤਾ ਉਧੜਾ ਛੱਡਾ 2 ਘੰਟੇ ਨੇ ਆਪਦੇ ਜਰਮਨ ਸ਼ਾਟ ਕੁੱਤਾ ਵਾ ਓਕੇ ਠੀਕ ਨਾ ਜਵਾਸਾ ਲਾਓ ਓਕੇ ਮਤਲਬ ਇਹਦਾ ਕਰਕੇ ਤੈਨੂੰ ਤੇ ਪਨਿਸ਼ਮੈਂਟ ਦਿੱਤੀ ਹੈ ਨਾ ਮਾਲੋ ਵੀ ਉਹ ਤੋਂ ਉਹ ਵੀ ਕੋਈ ਜੱਕਰ ਨਹੀਂ ਛੱਡੀ ਗੱਲ ਕਰੋ ਮਾਲੋ ਠੀਕ ਆ ਹਾਂ ਜੀ ਤੇ ਆਹ ਤੁਹਾਨੂੰ ਹੁਣ ਪੁੱਛਿਆ ਮੰਨ ਗਿਆ ਠੀਕ ਹੈ ਗਲਤੀ ਹੋ ਵੀ ਹੋ ਗਿਆ ਦਾ ਮਨ ਆ ਹਾਂ ਜੀ ਫਿਰ ਮਾਜਿਆ ਉਹਨੇ ਲੋਹਾ ਪਾਇਆ ਦਾ ਜੀ ਅੰਗ ਦਾ ਨਾ ਕਰਕੇ ਗਵਾਂਟੀ ਪਾ ਕੇ ਉੱਤੇ ਤੇਲ ਪਾ ਕੇ ਇਹਨੂੰ ਲੋਹਾ ਖਵਾਇਆ ਕੁਲ ਵਕਤ ਉਾਇਰ ਨੂੰ ਹਾਂਜੀ ਓਕੇ ਇਹ ਗਾਣੇ ਦਾ ਲੋਕ ਪੱਤਣਾ ਮਾਜਮੇ ਦੋ ਦਿਨ ਤੋਂ ਹੋ ਰਿਹਾ ਡਾਕਟਰ ਵੀ ਆ ਰਿਹਾ ਥੋਾਈ ਵੀ ਚੱਲਦੀ ਰਹੀ ਉਹਦੀ ਠੀਕ ਆ ਮਾਇ ਦੀ ਇਹਦੇ ਪੂਰੀ ਰਿਕਾਰਡਿੰਗ ਹੈਗੀ ਆ ਆਪਣੇ ਕੋਲ ਅੱਛਾ ਜੀ ਕਿਤੇ ਪਾਇਆ ਹੋਆ ਕਿਤਨਾਂ ਪਾਇਆਗਾ ਹਾਂਜੀ ਪੁਰਾਥ ਪਾਇਆ ਨੂੰ ਕਿੰਨੇ ਦਿਨ ਹੋ ਗਏ ਜਦੋਂ ਆ ਗਿਆ ਨਾ ਦੋ ਦਿਨ ਇੱਕ ਦੋ ਜਾਂ ਤਿੰਨ ਦਿਨ ਵਿੱਚ ਵਿੱਚ ਬਾਤ ਤੋਂ ਪਹਿਲਾਂ ਇੱਕ ਦੋ ਦਿਨ ਪਹਿਲਾਂ 10 ਤਰੀਕ ਤੋਂ ਇੱਕ ਦੋ ਦਿਨ ਪਹਿਲਾਂ ਹੀ ਗੱਲ ਹੋ ਆ ਪਾਇਆ ਦੇ ਹੋਰ ਸੇ ਹੋਰ ਤੇ ਗਲਤ ਕੰਮ ਕੀਤਾ ਹੋਏ ਨੇ ਬੱਚੇ ਨੇ ਹੋਰ ਇਹਦੇ 2000 ਕਵੜੀਆਂ ਭਾਜੀ ਆਪਣੇ ਕੋਲ ਰੋਟੀ ਨਹੀਂ ਖਾਂਦਾ ਤਾ ਤਰੀਕਾ ਆਉਂਦਾ ਮੈਂ ਠਹਿਣਗੇ ਵੱਡ ਜੂਗਾ ਮੇਰੇ ਚਾਰ ਬੱਚੇ ਆ ਮੈਂ ਸਮਝੂਗਾ ਤੈਨੀਆਂ ਮੈਂ ਤੈਨੂੰ ਵੱਡ ਦੇਣਾ ਹੀ ਤੁਹਾਨੂੰ ਕਿ ਤੇਰਾ ਪਿਓ ਕਿ ਉਹਦਾ ਵੀ ਗੱਲ ਕਰਾਈ ਰੋਟੀ ਨਹੀਂ ਖਾਂਦਾ ਗੱਲ ਕਰ ਲੈਣਾ ਠੀਕ ਹੈ ਰੋਟੀ ਨਹੀਂ ਖਾਂਦਾ ਜੀ ਪਤ ਪਰ ਇਸ ਤੋਂ ਜਾ ਕੇ ਮਤਲਬ ਕਿ ਬੱਚੇ ਨੇ ਗਲਤੀਆਂ ਕੀਤੀਆਂ ਸੀ ਬੱਚੇ ਨੇ ਮਾਚੇ ਨੂੰ ਘੁਆਪਾਇਆ ਕੁੱਤੇ ਨੂੰ ਆਪਣੇ ਫੱਟੜਾ ਇਹਦਾ ਕਰਕੇ ਮੈਂ ਇਹਨੂੰ ਬਾਅਦ ਪਾਹੀ ਇਹਨੂੰ ਲੈ ਸੰਡੇ ਸਾਰਾ ਕੋ ਮਿਲਦਾ ਰਿਹਾ ਨੂੰ ਮਾਰਿਆ ਕਿੰਨਾ ਕਿ ਦੋ ਚਾਰ ਜਿਹੜਾ ਵਜਣੇ ਜਿੰਨਾ ਕੁ ਜਰੀ ਪਰ ਸੇਡ ਮੰਨ ਲਓ ਕਿ ਦੰਦ ਥਲੇ ਪੈਰ ਦੇ ਉਸੇ ਦੰਦ ਕਿਹੜੇ ਰੱਜਿਆ ਦੰਦਾਂ ਨੂੰ ਕਰਾ ਲਾਜੀ ਇਹਨਾਂ ਪੈਰ ਦੇ ਕੋਈ ਜੋਕੇ ਦਾ ਬਣਾਉਂਦੇ ਆ ਤੇ ਚੱਲ ਬੁਲਾਉਂਦਾ ਹੈਗਾ ਵਾ ਸੇੜਦਾ ਵਾ ਕਾਹ ਤੋੜੇ ਬੋੜੇ ਤਾਂ ਪਾਪ ਦਿੱਤੇ ਨਾ ਉਹ ਪੈਸੇ ਲੈ ਲਈ ਗੁੱਡੀ ਗੱਲ ਜਿਹੜੀ ਮੇਰੇ ਕਿਹੜਾ ਪਿਓ ਆ ਬੱਚੇ ਨੂੰ ਪੈਸੇ ਲੈਣ ਦੀ ਖਾਤਰ ਇੰਨਾ ਜ਼ਿਆਦਾ ਕਰੂਗਾ ਤੁਹਾਨੂੰ ਮੈਂ 10 ਲੱਖ ਰੁਪਏ ਮਿਲ ਗਿਆ ਸੁਣ ਮੇਰੀ ਗੱਲ ਦੋ ਵਾਰ ਸੁਣਨੇ ਜਨਾਵਿਆ ਚਾਰ ਲੋਨੀ ਗੱਲ 10 ਲੱਖ ਰੁਪਏ ਮੇਰੇ ਕੋਲ ਅੱਜ ਹੈਗੇ ਆ ਉਹ ਮੈਂ ਤੁਹਾਨੂੰ ਦਿਨਾ ਕਿ ਆਪਣੇ ਬੱਚੇ ਤੋਂ ਇੰਨਾ ਪੂਰਾ ਕੁੱਟੋਗੇ ਬਾਜੀ ਮੈਂ ਕਹਾਂ ਵੀ ਇਹ ਤਾਂ ਪਿਓ ਨੇ ਇਹਨਾਂ ਨੂੰ 3-4 ਭਰਾਵਾ ਚਾਹੁੰਨ ਕੰਮ ਕਰਿਆ ਜਿਹੜਾ ਆਪਣਾ ਖੂਨ ਆਪਾਂ ਹੋ ਰਿਹਾ ਇਹ ਜਿਹੜੇ ਤੁਹਾਨੂੰ ਭਈਏ ਆ ਤੁਹਾਨੂੰ ਪਤਾ ਵੀ ਆ ਮੈਂ ਤੁਹਾਨੂੰ ਕਹਿ ਮਤਾ ਵੀ ਆ ਪਰ ਬੱਚੇ ਨਾਲ ਨਾ ਮੇਰੇ ਇੰਨਾ ਬੱਚੇ ਨਾਲ ਇੰਨਾ ਜਿਆਦਾ ਬੱਚੇ ਨਾਲ ਰੱਖਤਾ ਵਾਂਗ ਵਿਹਾਰ ਕਰਨਾ ਕੀ ਵਧੀਆ ਗੱਲ ਹੈ ਉਹ ਵੀ ਆਪਾਂ ਇੱਕ ਜਿਹੜੇ ਟੱਟ ਤੋਂ ਤੇ ਲੋਕਾਂ ਨੇ ਫੀਡ ਲੈਣੀ ਆ ਪਿਆਰ ਦੀ ਪਲੇਅਰ ਆ ਦੇਨਾ ਵਰਗੇ ਅਸੀਂ ਬਾੜਨਾ ਵੇ ਸਾਡੇ ਆਈਡਲ ਆ ਪਰ ਜੇ ਆਈਡਲ ਵੀ ਆਪਣੇ ਇਹਨੇ ਗਲਤ ਕੰਮ ਕਰਨਗੇ ਤੇ ਕਿੱਥੀ ਕਰਨੇ ਚੱਰੂਗਾ ਆਪਣਾ ਯੂਸ ਕੀ ਕਰੂਗਾ ਆ ਜੀ ਮੈਡੀਕਲ ਮੰਗਦਾ ਨਾ ਸਹੀ ਆ ਠੀਕ ਆ ਪਰ ਆਪਦੇ ਬੱਚੇ ਨਾਲ ਜਿਆਦਾ ਇਹਦਾ ਦਿੱਤਾ ਉਹਨੂੰ ਪੁੱਛ ਰਿਹਾ ਰੇਸ ਛੰਡੇ ਦੇ ਮੈਚ ਤੋਂ ਉਹ ਉਦੋਂ ਪੁੱਛ ਕੇ ਜਾਣਾ ਜਾਣ ਲੱਗਾ ਕਿ ਜਾਨਾ ਆਪੇ ਲੈ ਗਏ ਕਿ ਆਪਣੇ ਬੱਚੇ ਰੋਈਦਾ ਖੋਤਾ ਨਹੀਂ ਆ ਦਿਨਾ ਨਹੀਂ ਦਿੰਦਾ ਨਹੀਂ ਨਾ ਇੰਨਾ ਘਟਿਆ ਨਹੀਂ ਮੈਂ ਆਖੀ ਜਾਂਦੇ ਛੰਡਾ ਬੜਾ ਕਰੂੰਗਾ ਐਸਾ ਜਾਵਾ ਪਾ ਪੂਰੇ ਆਰਾਮ ਨਾਲ ਗਿਆ ਲਖਾਂ ਦਾ ਕਿੰਦਾ ਜਾਵਾ ਬੱਚੇ ਦੇ ਸਾਰੇ ਬੱਚੇ ਦਾ ਹੋਊਗਾ ਨਾ ਮੈਡੀਕਲ ਸਾਰਾ ਹੋਊਗਾ ਉਹ ਤਾਂ ਪਤਾ ਲੱਗ ਜਾਣਾ ਕਿ ਬੱਚੇ ਨੂੰ ਕੀ ਕੀ ਜੀ ਮਦਦ ਕਿੰਨਾ ਪ੍ਰਾਣੀ ਘਟ ਪਈ ਆ ਕੀ ਕੀ ਗੱਲ ਹੋ ਜਾਉਂਦੇ ਮੈਡੀਕਲ ਦੇ ਸਭ ਕੁਝ ਆ ਜਾਂਦਾ ठीक है हां चलो कोई कहानियां बटेरे मिलते हैं ठीक है ऐसी तरह कबड्डी दीया अपडेट्स देख के लिए हमारे चैनल को सब्सक्राइब करना ना भूलना और बेल आइकन दबाना ना भूलना ताकि जो आपको टाइम पर नई तो नई अपडेट मिल सके धन्यवाद जी